ਮੈਂ ਡਾਕਟਰ ਅਮਰਜੀਤ ਕੌਰ ਕੋਟਫੱਤਾ, ਤ੍ਰਿਵੈਣੀ ਕਲੱਬ ਦੀ ਸੇਵਾਦਾਰ।
ਜੀ, ਕੀ ਕਹਿਣਾ ਚਾਹੁੰਦੇ ਹੋ?
ਤੀਆਂ ਦੇ ਤਿਉਹਾਰ ਚੱਲ ਰਿਹਾ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਹਾਂਜੀ। ਗਿੱਧੇ ਦੇ ਵਿੱਚ ਵੱਜੇ ਢੋਲਕੀ, ਤੂੰਬੀ ਦੇ ਕੋਲ ਛੈਣਾ, ਧਰਤੀ ਬੋਲ ਪਈ ਨੱਚਦੀਆਂ ਵੇਖ ਮਲਵੈਣਾਂ। ਸੋ ਸਾਉਣ ਦਾ ਦਿਨ ਆ, ਜਦੋਂ ਸਾਉਣ ਦਾ ਮਹੀਨਾ ਆ ਜਾਂਦਾ ਹੈ, ਤੀਜ ਦੇ ਤਿਉਹਾਰ ਨੂੰ ਭੈਣਾਂ ਬੜੀ ਬੇਸਬਰੀ ਨਾਲ ਉਡੀਕਦੀਆਂ ਹਨ। ਔਰ ਮੈਂ ਦੇਖ ਰਹੀ ਹਾਂ ਕਈ ਦਿਨ ਤੋਂ ਬਠਿੰਡੇ ਦੇ ਵਿੱਚ ਤੀਆਂ ਲੱਗੀਆਂ ਹੋਈਆਂ ਹਨ। ਕੱਲ੍ਹ ਅਸੀਂ ਜੈਪਾਲਗੜ੍ਹ ਗਏ, ਉੱਥੇ ਵੇਖਣ ਵਾਲਾ ਜੋਸ਼ ਬਣਦਾ ਸੀ ਮੁਟਿਆਰਾਂ ਦਾ। ਸੋ ਅਸੀਂ ਆਪ ਤ੍ਰਿਵੈਣੀ ਕਲੱਬ ਵੱਲੋਂ ਵੀ 3 ਅਗਸਤ 2025 ਨੂੰ ਫੇਜ਼ 3 ਦੇ ਦਾਦੀ ਪੋਤੀ ਪਾਰਕ ਦੇ ਕੋਲ ਤੀਆਂ ਲਾਉਣ ਜਾ ਰਹੇ ਹਾਂ, ਜਿਸ ਦੀ ਕੋਈ ਫੀਸ ਨਹੀਂ, ਕੋਈ ਐਂਟਰੀ ਫੀਸ ਨਹੀਂ। ਸਾਰਿਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਖੁੱਲ੍ਹਾ ਸੱਦਾ ਦੇਣਾ ਚਾਹੁੰਦੇ ਹਾਂ ਕਿ ਉਸ ਤੀਆਂ ਵਿੱਚ ਸਾਰੀਆਂ ਭੈਣਾਂ ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਸੁਣਦੀਆਂ, ਜ਼ਰੂਰ ਪਹੁੰਚਣ, ਪੰਜਾਬੀ ਸੱਭਿਆਚਾਰ ਦਾ ਰੰਗ ਮਾਣਨ।
ਕਿਸ ਤਰ੍ਹਾਂ ਦੇ ਪ੍ਰੋਗਰਾਮ ਉਹਦੇ 'ਚ ਲਿਖੇ ਜਾਣਗੇ ਜੀ?
ਉਹਦੇ ਵਿੱਚ ਪੰਜਾਬੀ, ਠੇਠ ਪੰਜਾਬੀ ਦੇ ਜਿਹੜੇ ਵਿਰਾਸਤੀ ਪ੍ਰੋਗਰਾਮ ਨੇ, ਜਿਸ ਤਰ੍ਹਾਂ ਲੰਬੀ ਹੇਕ ਦੇ ਗੀਤ ਹੈ, ਸਿੱਠਣੀਆਂ ਹੈ, ਦੋਹੇ ਹੈ, ਗਿੱਧਾ ਹੈ, ਡਾਂਸ ਹੈ। ਸਾਡੀਆਂ ਬੱਚੀਆਂ ਨੇ ਜਿਹੜੀਆਂ ਵੱਖ-ਵੱਖ ਆਪਦੀਆਂ ਆਈਟਮਾਂ ਦੇਣੀਆਂ, ਉਹ ਹੋਣਗੀਆਂ, ਮਹਿੰਦੀ ਮੁਕਾਬਲੇ ਕਰਾਏ ਜਾਣਗੇ, ਤਾਂ ਕਿ ਬੱਚੀਆਂ ਨੂੰ ਗਾਂਹ ਤੋਂ ਵੀ ਇਹੋ ਜਿਹੇ ਪ੍ਰੋਗਰਾਮ ਦੇਖਣ ਦਾ ਚਾਅ ਉਤਪੰਨ ਹੋਵੇ, ਉਹਨਾਂ ਦੇ ਮਨ ਵਿੱਚ ਜੋਸ਼ ਹੋਵੇ ਵੀ ਅਸੀਂ ਉੱਥੇ ਜਾਣਾ ਹੈ ਤੇ ਉੱਥੇ ਆਹ ਚੀਜ਼ਾਂ ਸਾਡੇ ਜਿਹੜੀ ਪਰਸਨੈਲਿਟੀ ਨੂੰ ਨਿਖਾਰਨ ਵਾਸਤੇ ਮਿਲਣਗੀਆਂ।
ਜੇ ਪਿੰਡਾਂ ਵਿੱਚ ਇਹ ਤਿਉਹਾਰ ਹੈ ਜਿਹੜੇ ਅਲੋਪ ਹੁੰਦੇ ਜਾ ਰਹੇ ਹੈਗੇ ਜੀ।
ਇਹ ਸਮੇਂ ਦਾ ਨਿਯਮ ਹੈ, ਹੌਲੀ ਹੌਲੀ ਤਬਦੀਲੀ ਆਉਂਦੀ ਜਾਂਦੀ ਹੈ, ਬਹੁਤ ਕੁਝ ਬਦਲ ਗਿਆ। ਪਰ ਜੇ ਦੇਖਿਆ ਜਾਵੇ ਤਾਂ ਹੁਣ ਪਿੰਡਾਂ 'ਚ ਭਾਵੇਂ ਘੱਟ ਹੈ, ਪਰ ਸ਼ਹਿਰਾਂ ਦੇ ਵਿੱਚ ਮੈਂ ਦੇਖਦੀ ਹਾਂ ਬਠਿੰਡੇ ਦੇ ਕੋਨੇ-ਕੋਨੇ ਵਿੱਚ ਤੀਆਂ ਦਾ ਆਗਾਜ਼ ਹੋਇਆ ਪਿਆ। ਜਦੋਂ ਸੁਣਦੇ ਉਦੋਂ ਹੀ ਪਤਾ ਲੱਗਦਾ ਵੀ ਉੱਥੇ ਵੀ ਤੀਆਂ ਲੱਗੀਆਂ, ਉੱਥੇ ਵੀ ਲੱਗੀਆਂ। ਪਿੰਡਾਂ ਵਾਲੀਆਂ ਬੀਬੀਆਂ ਵੀ ਹੁਣ ਹੌਲੀ ਹੌਲੀ ਦੇਖੋ ਦੇਖੀ ਇਸ ਤਰ੍ਹਾਂ ਦੇ ਤੀਆਂ ਦੇ ਤਿਉਹਾਰ ਮਨਾਉਂਦੀਆਂ, ਖੁੱਲ੍ਹੇ ਕਲਰਾਂ ਦੇ ਵਿੱਚ ਜਾ ਕੇ ਪਿੱਪਲਾਂ ਦੇ ਥੱਲੇ ਆਪਣਾ ਤਿਉਹਾਰ ਮਨਾਉਂਦੀਆਂ।
ਮੁੱਖ ਮਹਿਮਾਨ
ਦੇ ਤੌਰ ਤੇ ਡਾਕਟਰ ਪ੍ਰਭ ਸ਼ਰਨ ਕੌਰ ਸਿੱਧੂ, ਉਹ ਆਉਣਗੇ ਪਟਿਆਲੇ ਤੋਂ, ਜਿਨ੍ਹਾਂ ਨੇ ਰੀਤਾਂ ਨਾਲ ਪ੍ਰੀਤਾਂ ਜਿਹੜੀ ਫਿਲਮ ਦੇ ਪ੍ਰੋਡਿਊਸਰ ਵੀ ਨੇ, ਤੇ ਉਹਨਾਂ ਦੇ ਨਾਲ ਪਾਲ ਸਮਾਉ ਇੰਟਰਨੈਸ਼ਨਲ ਗਿੱਧਾ ਕੋਚ ਪਹੁੰਚਣਗੇ, ਤੇ ਸਟੇਟ ਅਵਾਰਡੀ ਹੈਗਾ ਆਪਣਾ ਪ੍ਰਿੰਸੀਪਲ ਜਸਪਾਲ ਸਿੰਘ, ਉਹ ਵੀ ਇਸ ਫਿਲਮ ਦੇ ਕਲਾਕਾਰ ਹੈ ਤੇ ਉਹਨਾਂ ਦੀ ਘਰਵਾਲੀ ਵੀ ਨਾਲ ਆਏਗੀ। ਤੇ ਜਿੱਥੋਂ ਤੱਕ ਮੇਰੀ ਸਭ ਨੂੰ ਗੁਜ਼ਾਰਿਸ਼ ਹੈ ਵੀ ਇਹੋ ਜਿਹੇ ਜਿਹੜੀਆਂ ਸ਼ਖਸੀਅਤਾਂ ਨੇ, ਇਹ ਬਹੁਤ ਔਖੀਆਂ ਆਉਂਦੀਆਂ ਨੇ, ਇਹਨਾਂ ਨੂੰ ਦੇਖਣ ਵਾਸਤੇ, ਇਹਨਾਂ ਦੇ ਵਿਚਾਰ ਸੁਣਨ ਵਾਸਤੇ, ਜੋ ਉਹਨਾਂ ਨੇ ਸੱਭਿਆਚਾਰਕ ਰੰਗ ਬਿਖੇਰਨੇ ਹੈ, ਉਹ ਜ਼ਰੂਰ ਸਾਰੇ ਇਸ ਤੀਆਂ ਦੇ ਤਿਉਹਾਰ ਦੇ ਵਿੱਚ ਪਹੁੰਚੇ।
ਕਰ ਲੱਗੀਆਂ ਤੀਆਂ ਵੇ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਸੌਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਘੱਲੀਂ ਮਾਏ ਚੰਨ ਵੀਰ ਨੂੰ, ਸੌਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਘੱਲੀਂ ਮਾਏ ਚੰਨ ਵੀਰ ਨੂੰ, ਹੱਥ ਛਤਰੀ ਰੁਮਾਲ, ਪੱਲੇ ਸੇਵੀਆਂ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਰੁਮਾਲ, ਪੱਲੇ ਸੇਵੀਆਂ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਰੁਮਾਲ, ਪੱਲੇ।
ਤੈਨੂੰ ਤੀਆਂ ਤੇ ਲੈਣ
ਨਾ ਆਏ ਬਾਲਿਆ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ ਬਾਲਿਆ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ। ਸੱਸੀਏ ਬੜੇ ਨੇ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ, ਸੱਸੀਏ ਬੜੇ ਨੇ ਅੱਖੀਏ।
ਸਾਉਣ ਮਹੀਨੇ ਮਰੇ ਵੇਖ ਲਾ ਗੋਡੇ ਗੋਡੇ ਘਾਹ ਵੇ, ਵੀਰ ਗੱਲਾਂ ਕਰਾਂਗੇ
ਦੋਵੇਂ ਭੈਣ ਭਰਾ ਵੇ, ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ ਵੇ, ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ। ਵੀਰ ਤੋਂ ਪਿਆਰੀ ਨੀ
ਜੱਗ ਜਿਉਣ ਵੱਡੀਆਂ
ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਵਗਣਗੇ ਪੰਤਾਲੇ, ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਵਗਣਗੇ ਪੰਤਾਲੇ।
ਸਾਉਣ ਦੇ ਮਹੀਨੇ ਕਿਤੇ ਜਾਈਏ ਨਾ ਪਰਾਹੁਣੇ, ਵਗਣਗੇ ਪੰਤਾਲੇ ਕਿਸੇ ਸੁੱਤੇ ਨੀ ਵਗਣਗੇ ਪੰਤਾਲੇ ਕਿਸੇ ਸੁੱਤੇ ਨੀ ਜਗਾਉਣੇ।
ਜਗਾਉਣੇ, ਰਾਇਆ ਰਾਇਆ ਨੀ ਕਰ ਅਮੜੀ ਦੇ, ਸਤਿਗੁਰ ਕਾ ਰਚਾਇਆ ਨੀ ਕਰ ਅਮੜੀ ਦੇ, ਸਤਿਗੁਰ ਕਾ ਰਚਾਇਆ ਨੀ ਕਰ ਅਮੜੀ ਦੇ, ਸਤਿਗੁਰ ਕਾ ਰਚਾਇਆ ਨੀ ਕਰ ਅਮੜੀ ਦੇ, ਸਤਿਗੁਰ ਦਾ ਦੇ ਗੁਰਸ਼ਗਨਾਂ ਦਾ ਆਇਆ ਨੀ ਕਰ
ਨੂੰ ਵੇਖਿਆ ਡੰਡੀਆਂ ਲਿਆ
ਦੇ ਚੰਦ ਪੁਰ ਨੂੰ, ਵੇਖਿਆ ਡੰਡੀਆਂ ਲਿਆ ਦੇ ਚੰਦ ਪੁਰ ਨੂੰ, ਵੇਖਿਆ ਡੰਡੀਆਂ ਲਿਆ ਦੇ ਚੰਦ ਪੁਰ ਨੂੰ।